ਚੇਅਰਮੈਨ ਸਾਹਿਬ, ਅੱਜ ਝੂੰਦਾ ਸਾਹਿਬ ਦਾ ਰੋਡ ਸ਼ੋਅ ਆ ਰਿਹਾ ਤੇ ਕੀ ਕਹੋ ਇਸ ਮੌਕੇ ਤੇ?
ਅੱਜ ਜਿਹੜਾ ਇਕਬਾਲ ਸਿੰਘ ਝੂੰਦਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਬੁਲੰਦੀਆਂ ਵੱਲ ਜਾ ਰਿਹਾ। ਸਾਰੇ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਵਾ ਹੈ, ਉਹ ਹਨੇਰੀ ਵਾਂਗੂ ਫੈਲ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਜ਼ਿਲ੍ਹਾ ਸੰਗਰੂਰ ਤੋਂ ਕੈਂਡੀਡੇਟ ਨੇ ਸਰਦਾਰ ਇਕਬਾਲ ਸਿੰਘ ਜੀ ਝੂੰਦਾ ਸਾਹਿਬ, ਜਿਹੜੇ ਬਹੁਤ ਹੀ ਬੇਦਾਗ, ਪੜ੍ਹੇ ਲਿਖੇ, ਸੂਝਵਾਨ ਸਾਡੇ ਨੇਤਾ ਨੇ, ਉਹਨਾਂ ਦੀ ਵੱਡੀ ਲੀਡ ਨਾਲ ਉਹ ਸੰਗਰੂਰ ਤੋਂ ਜਿੱਤ ਰਹੇ ਨੇ, ਕਿਉਂਕਿ ਅੱਜ ਇਸ ਲੋਕ ਜਿਸ ਹਿਸਾਬ ਨਾਲ ਸਾਨੂੰ ਪਿੰਡਾਂ 'ਚੋਂ ਹੁੰਗਾਰਾ ਮਿਲ ਰਿਹਾ, ਇੱਕ ਇੱਕ ਪਿੰਡੋਂ ਸੱਤ ਸੱਤ ਅੱਠ ਅੱਠ ਗੱਡੀਆਂ ਦਾ ਕਾਫਲਾ ਲੈ ਕੇ ਲੋਕ ਇੱਥੇ ਪਹੁੰਚ ਰਹੇ ਨੇ। ਇਹ ਕਾਫਲਾ ਦਿਨ ਪਰ ਦਿਨ ਵੱਧਦਾ ਹੀ ਜਾਣਾ ਹੈ। ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਸੰਗਰੂਰ ਤੋਂ ਜਿੱਤ ਕੇ ਇੱਕ ਇਤਿਹਾਸ ਤੇ ਜਿੱਤ ਵੱਲ ਜਾ ਰਿਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ ਪੰਜਾਬ। ਦੇਖੋ ਜੀ ਕੀ ਹਾਲ ਹੋਇਆ ਪਿਆਗਾ ਆਪਣਾ, ਕੀ ਕੀਤਾ ਭਗਵੰਤ ਮਾਨ ਨੇ ਦੱਸੋ। ਇੱਥੇ ਇਤਿਹਾਸਿਕ ਰੈਲੀ ਕਰਕੇ ਗਿਆਂਗੇ ਅਸੀਂ ਕੁਝ ਦਿਨ ਪਹਿਲਾਂ ਧੂਰੀ ਦੇ ਵਿੱਚ ਬਾਦਲ ਸਾਹਿਬ ਆਏ, ਉੱਥੇ ਵੀ ਲੋਕਾਂ ਦਾ ਬਹੁਤ ਪਿਆਰ ਦੇਖਣ ਨੂੰ ਮਿਲਿਆ। ਆ ਜਿਹੜਾ ਤੁਸੀਂ ਆਲਾ ਦਾਲਾ ਦੇਖ ਰਹੇ ਹੋ, ਇਹ ਸਾਰਾ ਲੋਕ ਆਪਦਾ ਪੱਲਾ ਫੂਕ ਕੇ ਆ ਰਹੇ ਨੇ ਨਾਲ, ਕਿਉਂਕਿ ਲੋਕਾਂ ਦੇ ਦਸ ਸਾਲਾਂ ਤੋਂ ਕੰਮ ਫਸੇ ਖੜੇ ਨੇ, ਕੋਈ ਕੰਮ ਨਹੀਂ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ। ਤੁਸੀਂ ਮੈਨੂੰ ਪੁੱਛ ਸਕਦੇ ਹੋਗੇ, ਕੋਈ ਵੀ ਮੁੱਦਾ ਉਠਾਉਣਾ ਉਠਾ ਕੇ ਦੇਖ ਸਕਦੇ ਹੋਗੇ, ਕੀ ਕੀਤਾ ਇਹਨਾਂ ਨੇ, ਕੀ ਦਿੱਤਾ। ਇਹ ਝਾੜੂ ਵਾਲੇ ਕਹਿੰਦੇ ਸੀ ਅਸੀਂ ਆਹ ਮਹੀਨੇ ਦੀ ਤਨਖਾਹ ਪਾਵਾਂਗੇ, ਉਹ ਕਰਾਂਗੇ, ਲਿਆਉਣਗੇ ਕਿੱਥੋਂ? ਪੰਜਾਬ ਨੂੰ ਕਰਜ਼ੇ 'ਚ ਡਬੋਤਾ, ਕਿੰਨਾ ਡਬੋਤਾ ਪੰਜਾਬ ਨੂੰ ਕਰਜ਼ੇ 'ਚ? ਪਹਿਲੇ ਢਾਈ ਸਾਲਾਂ ਦੇ ਵਿੱਚ ਜੇ ਦੇਖਿਆ ਜਾਵੇ, ਤਿੰਨ ਦੇ ਵਿੱਚ ਕਿੰਨਾ ਕਰਜ਼ਾ। ਪ੍ਰਾਈਵੇਟ ਜੈਟ ਜਾਂਦੇ ਨੇ, ਉਹ ਜੇਲ੍ਹ 'ਚ ਬੈਠਾ ਕੇਜਰੀਵਾਲ, ਉਹ ਕਹਿੰਦਾ ਜ਼ੁਲਮ ਦਾ ਵੋਟ ਜਵਾਬ ਨਾਲ, ਕਾਹਦਾ ਜਵਾਬ ਦੇਣਗੇ? ਪਰਸੋਂ ਹਜੇ ਚੱਲ ਕੇ ਦੇਖੀਏ ਜੇ ਦਿੱਲੀ ਦੇ ਵਿੱਚ ਅੱਗ ਲੱਗੀ ਆ ਗਈ, ਉਹ ਇਹਨਾਂ ਦੇ ਅੰਡਰ ਹੋਇਆ ਸਾਰਾ ਕੁਝ। ਕੀ ਦੇ ਰਹੇ ਨੇ ਇਹ? ਆਹ ਸੀਐਮ ਸਿਟੀ ਧੂਰੀ ਕਹਿ ਰਹੇ ਨੇ, ਇਹਦੇ ਵਿੱਚ ਕੀ ਦਿੱਤਾ ਇਹਨੇ ਸਾਨੂੰ? ਕੁਝ ਵੀ ਨਹੀਂ ਦਿੱਤਾ ਹੈਗਾ। ਕੁਝ ਚੱਲ ਕੇ ਆਇਆ, ਕੋਈ ਯੂਨੀਵਰਸਿਟੀ ਆਈ, ਕੋਈ ਕਾਲਜ ਆਇਆ, ਕੋਈ ਹਸਪਤਾਲ ਦੀ ਦੇਣ ਦਿੱਤੀ? ਜਾ ਕੇ ਦੇਖੋ ਸਰਕਾਰੀ ਹਸਪਤਾਲਾਂ ਦੇ ਵਿੱਚ ਕਿੰਨਾ ਬੁਰਾ ਹਾਲ ਆ ਖੁਦ ਸੰਗਰੂਰ ਦਾ, ਕੋਈ ਡਾਕਟਰ ਨਹੀਂ ਬੈਠ ਰਿਹਾ ਹੈਗਾ। ਮੈਂ ਇਸ ਕਰਕੇ ਕਹਿਣਾ, ਬੇਨਤੀ ਕਰਦਾ, ਬਦਲਾਅ ਲਿਆਉਣਾ ਚਾਹੁੰਦੇ ਹੋ, ਬਾਦਲ ਸਾਹਿਬ ਨੂੰ ਮੋੜ ਕੇ ਝੂੰਦਾ ਸਾਹਿਬ ਨੂੰ ਦੁਬਾਰੇ ਲਿਆਓ ਤੁਸੀਂ, ਤੁਹਾਨੂੰ ਸਭ ਕੁਝ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਇਹ ਲੋਕਾਂ ਨੇ ਸੋਚਿਆ ਸੀ ਲਈ ਆਪਾਂ ਬਦਲਾਅ ਲਿਆਈਏ, ਪਰ ਉਸ ਬਦਲਾਅ ਲਿਆ ਕੇ ਲੋਕ ਪਛਤਾ ਰਹੇ ਨੇ, ਜੋ ਕਿ ਅੱਜ ਅਕਾਲੀ ਦਲ ਦੇ ਨਾਲ ਬਹੁਤ ਜੁੜੇ ਹੋਏ ਨੇ। ਵੱਧ ਤੋਂ ਵੱਧ ਅਕਾਲੀ ਦਲ ਨੂੰ ਵੋਟਾਂ ਪਾ ਕੇ ਅਸੀਂ ਕਾਮਯਾਬ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਰੋਡ ਸ਼ੋਅ ਨੂੰ ਦੇਖ ਕੇ ਕਿਵੇਂ ਲੱਗ ਰਿਹਾ ਨੌਜਵਾਨਾਂ ਚੋਂ?
ਬਹੁਤ ਹਮਾਰਾ ਆਪਣੇ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਪਹਿਲਾਂ ਤਾਂ ਸਾਰੀ ਸੰਗਤ ਦਾ ਮੈਂ ਬਹੁਤ ਤਹਿ ਦਿਲੋਂ ਧੰਨ- ਧੰਨਵਾਦ ਕਰਦਾ ਵੀ ਜਿਹੜੇ ਇੰਨੀ ਗਰਮੀ ਦੇ ਬਾਵਜੂਦ, ਕੰਮ ਦੇ ਬਾਵਜੂਦ ਵੀ ਆਪਦਾ ਟਾਈਮ ਕੱਢ ਕੇ ਪਾ- ਆਪਣੇ ਰੋਡ ਸ਼ੋਅ ਨੂੰ ਹੁੰਗਾਰਾ ਦੇਣ ਆਏ ਨੇ। ਅਸੀਂ ਸਾਰੀ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਯੂਥ ਅਕਾਲੀ ਦਲ ਦਾ ਹੁਣ ਤੁਹਾਨੂੰ ਪਤਾ ਲੱਗ ਰਿਹਾ ਕਿ ਦੇਖੋ ਜੋਸ਼ ਲੋਕਾਂ 'ਚ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ। ਇਕਬਾਲ ਸਿੰਘ ਝੂੰਦਾ ਨੂੰ ਅਸੀਂ ਵੱਧ ਤੋਂ ਵੱਧ ਮਾਰਜਨ ਨਾਲ ਅ, ਸੰਗਰੂਰ ਜ਼ਿਲ੍ਹੇ ਦੀ ਸੀਟ ਤੋਂ ਜਿਤਾ ਕੇ ਸੁਖਬੀਰ ਸਿੰਘ ਬਾਦਲ ਜੀ ਦੀ ਝੋਲੀ ਪਾਵਾਂਗੇ।
ਕੀ ਲੱਗ ਰਿਹਾ, ਖੇਤਰੀ ਪਾਰਟੀ ਦੇ ਲੋਕ ਵਾਪਸ ਆਉਣਗੇ ਜੀ ਦੁਬਾਰਾ?
ਵਾਪਸ ਆ ਗਏ ਬਈ ਜੀ, ਇਹ ਤਾਂ ਪੁੱਛਣ ਦੀ ਗੱਲ ਹੀ ਨਹੀਂ ਕੋਈ। ਇਹ ਤਾਂ ਹੁੰਦਾ ਜੇ ਕੋਈ ਇਹ ਸਵਾਲ ਆਪਾਂ ਪੁੱਛੀਏ ਵੀ ਵਾਪਸ ਆਉਣ ਤਾਂ ਤਾਂ ਹੁੰਦਾ ਜੇ ਆਉਣਾ ਹੋਵੇ। ਹੁਣ ਸਾਰਿਆਂ ਦੀ ਘਰ ਵਾਪਸੀ ਹੋ ਚੁੱਕੀ ਹੈ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਇਕਬਾਲ ਸਿੰਘ ਝੂੰਦਾ ਦਾ ਰੋਡ ਸ਼ੋਅ ਆ ਰਿਹਾ ਜੀ, ਕਿਵੇਂ ਲੱਗ ਰਿਹਾ ਜੀ, ਕੀ ਕਹੋ ਇਸ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਇਕਬਾਲ ਸਿੰਘ ਜੀ ਝੂੰਦਾ ਸਾਹਿਬ ਦਾ ਰੋਡ ਸ਼ੋਅ ਹੈ। ਅੱਜ ਵਿਰੋਧੀਆਂ ਦੀ ਨੀਂਦ ਉਡਾ ਕੇ ਰੱਖ ਦੂੰ ਔਰ ਇੱਕ ਸੌ ਇੱਕ ਪਰਸੈਂਟ ਅੱਜ ਜਿੱਤ ਦਾ ਮੰਨ ਬੰਨਿਆ ਜਾਊ ਝੰਡਾ।
ਬੋਲੇ ਸੋ ਨਿਹਾਲ।
ਕਹੋਗੇ ਅੱਜ ਰੋਡ ਸ਼ੋਅ ਨੂੰ ਦੇਖ ਕੇ ਨੌਜਵਾਨਾਂ ਕਿਵੇਂ ਉਤਸ਼ਾਹ ਲੱਗ ਰਿਹਾ?
ਦੇਖੋ, ਬਾਈ ਜੀ ਹਮੇਸ਼ਾ ਮਿਹਨਤੀ ਵਰਕਰ ਰਹੇ ਨੇ, ਜ਼ਮੀਨੀ ਪੱਧਰ ਤੋਂ ਉੱਠ ਕੇ ਇੱਥੇ ਤੱਕ ਪਹੁੰਚੇ ਨੇ। ਉਹਨਾਂ ਨੇ ਜਦੋਂ ਵੀ ਕੋਈ ਇਹੋ ਜਿਹੇ ਫੰਕਸ਼ਨ ਹੋਣੇ, ਉਹ ਉਹਨਾਂ ਦੇ ਇਕੱਠ ਹਮੇਸ਼ਾ ਹੀ ਲ- ਬੇਮਿਸਾਲ ਹੋਏ ਨੇ। ਅੱਜ ਦਾ ਇਕੱਠ ਵੀ ਤੁਸੀਂ ਆਪ ਦੇਖੋਗੇ ਵੀ ਕਿਲੋਮੀਟਰ ਦੇ ਹਿਸਾਬ ਨਾਲ ਹੋਣਾ ਹੈ, ਜਿਹਦਾ ਕੋਈ ਜਵਾਬ ਨਹੀਂ ਹੁੰਦਾ। ਅਖੀਰ 'ਚ ਜਿਹੜੀ ਜਿੱਤ ਹੈ ਇਕਬਾਲ ਸਿੰਘ ਝੂੰਦਾ ਦੀ ਝੋਲੀ 'ਚ ਪੈਣੀ ਹੈ। ਉਹ ਇੱਥੋਂ ਲੋਕ ਸਭਾ ਹਲਕਾ ਸੰਗਰੂਰ ਦੇ ਉਮੀਦ- ਜੇਤੂ ਕੈਂਡੀਡੇਟ ਬਣ ਕੇ ਦਿੱਲੀ ਜਾਣਾ।